ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ ਜੀ। ਆਹ ਸਾਡੇ ਬਾਬਾ ਜੀ ਨੂੰ ਮਿਲੋ ਜੀ। ਆਹ ਸਾਡੇ ਪਿੰਡ ਦੇ ਵਿੱਚ ਜੀ ਕੀ ਹੋ ਰਿਹਾ ਜੀ?
ਉਹ ਆਪਾਂ ਯਾਤਰਾ ਤੇ ਗਏ ਸੀ।
ਨਹੀਂ, ਯਾਤਰਾ ਤੇ ਤਾਂ ਆਪਾਂ ਯਾਤਰਾ ਤੇ ਤਾਂ ਗਏ ਸੀਗੇ। ਅੱਜ ਕੀ ਹੋ ਰਿਹਾ?
ਅੱਜ ਆਮ ਇਜਲਾਸ।
ਹਾਂਜੀ।
ਅੱਜ ਆਮ ਇਜਲਾਸ ਹੋ ਰਿਹਾ ਜੀ।
ਹਾਂਜੀ।
ਹਾਂ, ਪਿੰਡ ਦਾ ਇਕੱਠ ਕੀਤਾ ਗਿਆ।
ਅੱਜ ਜੀ ਪਿੰਡ ਦਾ ਇਕੱਠ ਕੀਤਾ ਗਿਆ ਜੀ ਸਾਡੇ ਨਗਰ ਪਿੰਡ ਮਲਕਪੁਰ ਦੇ ਵਿੱਚ ਆਮ ਇਜਲਾਸ।
ਇਜਲਾਸ। ਕੋਈ ਸਮੱਸਿਆ ਹੋਊ ਜਿਹੜੀ ਪਿੰਡ ਦੀ ਕਿਸੇ।
ਕੋਈ ਪਿੰਡ ਦੀ ਸਮੱਸਿਆ ਜੀ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਊਗਾ ਤੇ ਹੱਲ ਕੀਤਾ ਜਾਊਗਾ ਜੀ। ਠੀਕ ਹੈ ਜੀ। ਆਹ ਬੈਠੇ ਨੇ ਜੀ ਸਾਡੇ, ਆਹ ਬਜ਼ੁਰਗ ਆ ਗਏ ਜੀ, ਖੜ੍ਹ ਗਏ ਜੀ ਆ ਕੇ ਜੀ। ਹਾਂ ਜੀ।
ਤੇ ਬਾਲ ਜਿਹਨੇ ਬਾਲ ਲਵਾਉਣਾ, ਬਾਲ ਵੀ ਲਵਾ।
ਹਾਂ, ਪਹਿਲਾਂ ਹੀ ਬਾਲ ਨੇ, ਹੋਰ ਕੰਮ ਤਾਂ ਫੇਰ ਵੀ ਹੋ ਜੂ। ਉਹ ਤਾਂ ਜਦ ਮਰਜ਼ੀ ਕਰਦਾ ਆਪਦਾ ਕੰਮ।
ਬਾਲ ਲਵਾਉਣੇ ਆ ਜੀ?
ਨਹੀਂ, ਨਹੀਂ ਭਰਦੇ ਜੀ, ਕੋਈ ਨਹੀਂ, ਉਹ ਤਾਂ ਨਹੀਂ ਭਰਦਾ। ਨਹੀਂ, ਠੀਕ ਆ, ਮੈਂ ਤਾਂ ਤਾਂ ਕਹਿੰਦਾ ਸੀਗਾ ਵੀ ਆਪਾਂ ਤੈਨੂੰ ਦੱਸਾਂਗੇ ਉਹ ਕਿੱਥੇ ਕਿੱਥੇ ਗਏ ਆ ਯਾਤਰਾ।
ਹਾਂ ਜੀ, ਉਹ ਜ਼ਰੂਰ ਕਰਨੀ ਹੈ ਜੀ।
ਉਹ ਭਰਨੀ।
ਹਾਂ, ਭਰਨੀ ਹੈ ਜੀ।
ਆਪਣੇ ਪਿੰਡ ਦੀ ਫਿਰ ਆ ਜੂਗਾ ਨਾ ਵਿੱਚ ਸਾਰਾ।
ਹਾਂਜੀ, ਹਾਂਜੀ, ਹਾਂਜੀ।
ਉਹ ਪਹਿਲਾਂ ਹੀ ਦੱਸ ਦੇ।
ਨਹੀਂ, ਉਹ ਤਾਂ ਆਪ ਵੀ ਕਰਨਾ।
ਅੱਜ ਹੀ ਆਮ ਇਜਲਾਸ ਹੋ ਰਿਹਾ ਜੀ ਸਾਡੇ ਪਿੰਡ ਨਗਰ ਮਲਕਪੁਰ ਦੇ ਵਿੱਚ ਜੀ। ਇਹ ਸਾਡੇ ਬਾਬਾ ਜੀ ਨੇ ਜੀ, ਬਹੁਤ ਹਰਮਨ ਪਿਆਰੇ ਜੀ, ਜਥੇਦਾਰ ਲਾਭ ਸਿੰਘ ਜੀ, ਹੈ ਜੀ। ਇਹਨਾਂ ਨੇ ਵੀ ਯਾਤਰਾ ਕੀਤੀ ਹੈ ਜੀ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀਗਾ, ਸੰਨ 80 ਦੇ ਵਿੱਚ ਜੀ?
ਹਾਂ, ਸਾਰੇ ਹਿੰਦੁਸਤਾਨ ਦੀ।
ਸਾਰੇ ਹਿੰਦੁਸਤਾਨ ਦੀ ਇਹਨਾਂ ਨੇ ਯਾਤਰਾ ਕੀਤੀ ਸੀਗੀ।
ਸਾਈਕਲ ਤੇ।
ਬਾਈਸਾਈਕਲ ਤੇ, ਬਾਈਸਾਈਕਲ ਤੇ ਜੀ।
ਹਾਂ, ਬਾਈਸਾਈਕਲ ਤੇ।
ਇਹ ਨਾਲ ਸਾਡੇ ਜੀ ਪਤਵੰਤੇ ਸੱਜਣ ਬਜ਼ੁਰਗ ਖੜ੍ਹੇ ਨੇ ਜੀ, ਨਾਲ ਇਹਨਾਂ ਦੇ ਨਛੱਤਰ ਸਿੰਘ ਜੀ।
ਨਕਸ਼ੱਤਰ ਸਿੰਘ।
ਨਕਸ਼ੱਤਰ ਸਿੰਘ ਜੀ।
ਨਕਸ਼ੱਤਰ ਚੜ੍ਹਿਆ ਮੋਰਾਂ ਤੇ, ਬੁੱਧ ਮੰਗਦਾ ਦਾਨ ਪਜਾਮੇ ਦਾ। ਕਹਿੰਦਾ ਤੇਰਾ ਵਿਆਹ ਨਹੀਂ ਹੋ ਸਕਦਾ, ਕਿਤੇ ਵਿਆਹ ਕਰਵਾਵੇਂਗਾ ਮਾਮੇ ਦਾ। ਕਿਉਂ ਕਹਿੰਦੇ ਨਹੀਂ?
ਸਹੀ ਗੱਲ ਹੈ ਜੀ।
ਕਹਿੰਦਾ ਤੇਰਾ ਵਿਆਹ ਨਹੀਂ ਹੋ ਸਕਦਾ, ਕਹਿੰਦਾ ਕਿਤੇ ਵਿਆਹ ਕਰਾਵੇਂਗਾ ਮਾਮੇ ਦਾ। ਨਕਸ਼ੱਤਰ ਚੜ੍ਹਿਆ।
ਸਹੀ ਗੱਲ ਆ।
ਬੁੱਧ ਮੰਗਦਾ ਦਾਨ ਪਜਾਮੇ ਦਾ। ਕਹਿੰਦਾ ਤੇਰਾ ਵਿਆਹ ਨਹੀਂ ਹੋ ਸਕਦਾ, ਕਿਤੇ ਵਿਆਹ ਕਰਾਵੇਂਗਾ ਮਾਮੇ ਦਾ। ਨਹੀਂ, ਉਹ ਤਾਂ ਹੱਸਣਾ, ਉਹ ਤਾਂ ਹੱਸਦੇ ਆ। ਉਹ ਤਾਂ ਕਿਤੇ ਬਿੰਦ ਬਿੰਦ ਬਣਾ ਤਾ ਕਿ ਬਈ ਬਣ ਗਿਆ, ਬਣ ਗਿਆ।
ਹਾਂ। ਬਣ ਗਿਆ, ਬਣ ਗਿਆ ਜੀ ਇਹ ਤਾਂ ਜੀ।
ਕਿਸੇ ਨਾ ਕਿਸੇ ਦਾ ਤਾਂ ਹੋਊਗਾ ਹੀ।
ਬਿਲਕੁਲ, ਬਿਲਕੁਲ, ਬਿਲਕੁਲ ਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਆਹ ਦੇਖੋ ਜੀ, ਸਾਡੇ ਗਰਾਊਂਡ ਦੇ ਵਿੱਚ ਜੀ ਕੁਰਸੀਆਂ ਕਰਸੀਆਂ ਲੱਗ ਰਹੀਆਂ ਨੇ ਜੀ। ਆਹ ਬਹਾਦਰ ਸਿੰਘ ਆ ਜੀ, ਬਹਾਦਰ ਸਿੰਘ। ਹਾਂਜੀ, ਕਿੱਦਾਂ? ਜਾਲੀ ਪਾਰ ਕਰਕੇ ਆਵਾਂ? ਜਾਲੀ ਪਾਰ ਕਰਕੇ ਆਵਾਂ? ਹੋਰ ਕਿੱਦਾਂ? ਠੀਕ ਹੈ ਜੀ। ਇਹ ਜਗਜੀਤ ਸਿੰਘ ਬਿੱਟੂ ਆ ਜੀ, ਇਹ ਮੇਰਾ ਕਲਾਸ ਫੈਲੋ ਆ ਜੀ। ਆਹ ਨਾਲ ਬਜ਼ੁਰਗ ਜੀ, ਬਜ਼ੁਰਗ ਕਹਿ ਸਕਦਾ ਜੀ? ਉਹ ਦਾੜ੍ਹੀ ਚਿੱਟੀ ਹੋ ਜਾਏ ਬੰਦਾ ਬਜ਼ੁਰਗ ਹੀ ਹੋ ਜਾਂਦਾ ਜੀ, ਹਨਾ? ਸਾਡੇ ਪਿੰਡ ਜੀ ਆਮ ਇਜਲਾਸ ਹੋ ਰਿਹਾ ਜੀ ਤੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ, ਜੋ ਵੀ ਕੋਈ ਉਹਨਾਂ ਦਾ ਗੱਲਬਾਤ ਆ ਜੀ, ਉਹ ਅੱਜ ਪੰਚਾਇਤ ਦੇ ਵਿੱਚ ਰੱਖ ਕੇ ਜੀ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨਗੇ ਪਿੰਡ ਦੇ ਮੈਂਬਰਾਂ, ਸਰਪੰਚ ਵਗੈਰਾ।
ਸਾਰੀ ਪੰਚਾਇਤ ਇਕੱਠੀ ਹੋਊਗੀ।
ਸਾਰੀ ਪੰਚਾਇਤ ਇਕੱਠੀ ਹੋਈ ਹੋਈ ਹੈ ਜੀ। ਆਹ ਦੇਖੋ ਜੀ, ਖੜ੍ਹੇ ਨੇ ਜੀ।
ਆ ਧਰਮਿੰਦਰ ਸਿੰਘ ਆ ਗਿਆ ਜੀ, ਧਰਮਿੰਦਰ। ਅਵਤਾਰ ਸਿੰਘ ਜੀ, ਕੱਲ੍ਹ ਨੂੰ ਕੀ ਆ? ਨਹੀਂ, ਕੱਲ੍ਹ ਨੂੰ ਕੀ ਆ?
ਕੱਲ੍ਹ ਨੂੰ ਸੰਡੇ ਆ।
ਸੰਡੇ ਕੀ ਹੁੰਦਾ ਆ?
ਸੰਡੇ ਛੁੱਟੀ।
ਜਿਹੜੇ ਪ੍ਰਾਈਵੇਟ ਹੁੰਦੇ ਉਹਨਾਂ ਨੂੰ ਤਾਂ ਛੁੱਟੀ ਹੁੰਦੀ ਹੁੰਦੀ ਆ।
ਛੁੱਟੀ ਸਾਰਿਆਂ ਨੂੰ ਹੁੰਦੀ ਆ, ਨਾਜ਼ਰ ਨੂੰ।
ਤੁਹਾਨੂੰ ਛੁੱਟੀ ਆ ਜੀ?
ਇਹ ਰਿਟਾਇਰ ਹੋ ਗਿਆ।
ਰਿਟਾਇਰ ਹੋ ਗਏ ਜੀ।
ਇਹ ਰਿਟਾਇਰ ਹੋ
ਹੁਣ ਰਿਟਾਇਰ ਹੋ ਗਏ, ਪਰ ਰਿਟਾਇਰ ਨਹੀਂ।
ਇਹ ਰਿਟਾਇਰ ਹੋਇਆ। ਇਹ ਸਾਡਾ ਮਾਮਾ।
ਹਾਂ।
ਸਾਰੇ ਪਿੰਡ ਦਾ ਪ੍ਰਾਹੁਣਾ।
ਸਾਡੇ ਪਿੰਡ ਦਾ ਪ੍ਰਾਹੁਣਾ। ਸਹੀ ਗੱਲ ਆ। ਹੋਰ?
ਹੈਂ?
ਸਾਡੀ ਨਾ ਮੀਟਿੰਗ ਹੁੰਦੀ ਸੀ ਇੰਸਪੈਕਟਰਾਂ ਦੀ।
ਯਾਰ ਤੈਨੂੰ ਸਾਰੀਆਂ ਖੁੱਲੀਆਂ ਛੁੱਟੀਆਂ, ਤੈਨੂੰ ਪਹਿਲਾਂ ਹੀ ਦੋ ਦਿਨ ਤੇ ਸੁਣਨ ਵਾਲੀ ਗੱਲ ਹੀ ਨਹੀਂ।
ਸੁਣ ਲਾ, ਸੁਣ ਲਾ। ਸੁਣ ਲਾ। ਮੀਟਿੰਗ ਹੁੰਦੀ ਸੀ, ਪਤਾ ਕੀ ਹੋਇਆ?
ਸੁਣ ਤਾਂ ਲੈ ਯਾਰ ਬਾਈ ਦੀ ਗੱਲ।
ਜਦੋਂ ਮੀਟਿੰਗ ਹੁੰਦੀ ਸੀ, ਉਹ ਮੈਨੂੰ ਕਹਿੰਦੇ ਬਹੁਤ ਖਰਾਬ ਆ ਜੀ ਬੰਦਾ ਫਲਾਨਾ ਜੀ ਢਮਕਾ।
ਖਰਾਬ
ਇਹ ਤਾਂ ਕਹਿੰਦਾ ਸੰਗਰੂਰ ਜ਼ਿਲ੍ਹੇ ਵਾਲੇ ਬੰਦੇ ਖਰਾਬ ਨੇ।
ਲੈ।
ਮੈਂ ਕਿਹਾ ਵੀ ਸੁਣ ਲਓ ਗੱਲ ਸਾਰੀ। ਸੁਣ ਤਾਂ ਲੈ। ਮੈਂ ਕਿਹਾ ਵੀ ਸਾਰੇ ਸੁਣ ਲਓ ਗੱਲ। ਉਹ ਜਿਹੜਾ ਮੈਨੂੰ ਕਹਿ ਰਿਹਾ ਸੀ ਬੰਦਾ ਖਰਾਬ ਆ, ਉਹ ਮੇਰੀ ਮਤਲਬ ਬੀਬੀ ਦਾ ਮਤਲਬ ਚਾਚਾ ਦੇ ਥੋਂ ਲੱਗਦੇ। ਮੈਂ ਕਿਹਾ ਵੀ ਇਹਨੂੰ ਇਹ ਪੁੱਛੋ ਸੰਗਰੂਰ ਵਾਲੇ, ਇਹਨਾਂ ਦੇ ਸਾਲਿਆਂ ਨੇ ਸਾਡੇ ਬੁੜ੍ਹੇ ਨੂੰ ਰਿਸ਼ਤਾ ਕਿਉਂ ਕਰਿਆ? ਭੱਜ ਗਏ ਸਾਲੇ ਸਾਰੇ। ਇਹ ਤਾਂ ਮਾੜੇ ਆ ਯਾਰ।
ਇਹਦਾ ਮਤਲਬ ਮਾੜੇ, ਸਾਡੇ ਬੁੜ੍ਹੇ ਨੂੰ ਰਿਸ਼ਤਾ ਐਵੇਂ ਕਰਤਾ।
ਭੱਜ ਗਿਆ।
ਸਾਡੇ ਬੁੜ੍ਹੇ ਨੂੰ ਰਿਸ਼ਤਾ ਐਵੇਂ ਕਰਤਾ, ਅਗਲਾ ਮਾੜੇ ਆ, ਦੇ ਲੈ ਵੀ ਕਮਾਲ ਆ। ਤੇ ਧੋਖਾ ਕਰ ਗਿਆ ਸਾਡੇ ਨਾਲ। ਹੈਂ?
ਕਿਹਨਾਂ ਨੇ ਰਿਸ਼ਤਾ ਕੀਤਾ?
ਇਹਨਾਂ ਨੇ।
ਅੱਛਾ।
ਸਾਡੇ ਤਾਇਆ ਨਾ ਵਿਆਹਿਆ ਇਹਨਾਂ ਨੇ।
ਅੱਛਾ, ਅੱਛਾ, ਇਹਨਾਂ ਦੇ ਪਿੰਡ।
ਹਾਂ।
ਠੀਕ ਆ। ਲਓ ਜੀ, ਪਿੰਡ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਜੀ। ਆ ਰਹੇ ਨੇ ਜੀ ਨਗਰ ਦੇ ਸਭ ਦੋਸਤ ਮਿੱਤਰ, ਪਿੰਡ ਦੇ ਵਾਸੀ ਆਮ ਇਜਲਾਸ ਦੇ ਵਿੱਚ ਸ਼ਾਮਲ ਹੋਣ ਲਈ।
ਟੈਂਪੂ ਸਟੈਂਡ ਬਣਾਉਣਾ ਹੈ ਅਸਲੀ, ਅੱਜ ਮਤਾ ਪਾਸ ਹੋਇਆ।
ਗੱਡੀਆਂ ਦਾ ਸਟੈਂਡ ਵੀ ਬਣਾਉਣਾ ਯਾਰ ਹੁਣ ਇੱਥੇ। ਲਓ ਜੀ,
ਕੀ ਹਾਲ ਆ ਜੀ?
ਆਹ ਇੱਕ ਹੋਰ ਆ ਗਿਆ ਜੀ ਬੰਦਾ ਸਾਡੇ ਪਿੰਡ ਦਾ। ਕੀ ਹਾਲ ਆ?
ਹਾਂ, ਬਣ ਗਿਆ ਹੁਣ?
ਕੀ ਕਰੀ ਜਾਂਦੇ ਆ। ਹਾਂਜੀ, ਇਹ ਕਹੀ ਕੱਢਣ ਲੱਗਿਆ ਕਿ ਮਾਰਨ ਲੱਗਿਆ? ਹਾਂ।
ਉਹ ਮੈਂ ਕਿਹਾ ਕੋਈ ਬੰਦਾ ਕਣਕ ਲਈ ਜਾਂਦਾ ਸੀਗਾ ਇੱਧਰਲੀ।
ਅੱਛਾ।
ਉਹਨੇ ਇੱਧਰ ਨਹੀਂ ਚੱਕੀ ਤੇ ਰੱਖਣੀ, ਪਰਲੀ ਤੇ ਰੱਖਣੀ ਸੀਗੀ।
ਅੱਛਾ।
ਉਹ ਹੁਣ ਵਿਚਾਰੇ ਬੁੜ੍ਹੇ ਦੀ ਆਦਤ ਹੁੰਦੀ ਸੀ ਸਿੱਧੇ ਚਲੇ ਜਾਣਾ।
ਹਾਂ।
ਉਹਨੇ ਗੱਟੂ ਚੱਕ ਕੇ ਲਾਹ ਲਿਆ ਗਿੱਤੀ ਨੇ।
ਅੱਛਾ।
ਉਹ ਬੰਦੇ ਨੂੰ ਪਤਾ ਨਹੀਂ ਲੱਗਿਆ।
ਅੱਛਾ। ਸੋ ਆਪਣੇ ਪਿੰਡਾਂ ਦੇ ਵਿੱਚ ਤਾਂ ਇਦਾਂ ਹੀ ਆ ਸ਼ੁਗਲ ਮੇਲਾ। ਸਾਡੇ ਤਾਂ ਜੀ ਸੱਜਣ ਮਿੱਤਰ ਮਿਲਦੇ ਆ ਜੀ, ਸ਼ੁਗਲ ਮੇਲਾ ਹੁੰਦਾ ਰਹਿੰਦਾ ਜੀ। ਬਾਈ ਹੁਣ ਆ ਵੀ ਬਾਈ ਖੜਾ, ਆ ਵੀ ਬਾਈ ਖੜਾ ਆ ਕੇ।
ਇਹ ਆਪ ਵੀ ਬਾਈ ਆ।
ਇਹ ਆਪ ਵੀ ਬਾਈ ਆ ਜੀ। ਬਾਈ ਬਾਈ। ਬਾਈ ਬਾਈ, PB08 ਬਾਈ ਬਾਈ, PB08। ਠੀਕ ਆ। ਲਓ ਜੀ, ਖੜੇ ਨੇ ਜੀ ਬਾਈ ਹੁਣੀ।
ਰੋਜ਼ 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 ਜਦੋਂ ਮਿਲੇਗਾ ਤਾਂ ਉਦੋਂ ਬਣਾਉਣੀ ਬਣਾਉਣੀ ਆ ਜੀ। ਆਹ ਆ ਗਿਆ ਸਾਡਾ ਭਾਣਜਾ ਜੀ। ਕਿੱਦਾਂ ਪਵਨ ਵਰਮਾ?
ਵਧੀਆ ਵਧੀਆ, ਫਸਟ ਕਲਾਸ।
ਵਧੀਆ, ਫਸਟ ਕਲਾਸ। ਕਿੱਧਰ ਚੱਲੇ ਹੋ? ਆਮ ਇਜਲਾਸ ਦੇਖਣ ਲਈ ਆਏ ਆ ਜੀ। ਆਮ ਇਜਲਾਸ ਇਕੱਠ ਹੋ ਰਿਹਾ ਵਾ ਮਲਕਪੁਰ, ਉਹ ਦੇਖਣ ਲਈ ਆਏ ਆ ਜੀ। ਹੈਂ ਭਾਈ, ਤੂੰ ਵੀ ਇਕੱਠ ਦੇਖਣ ਲਈ ਆਇਆ ਕਿ ਹੋਰ ਕੁਝ ਦੇਖਣ ਆਇਆ ਬਈ? ਇਹ ਦੱਸ ਪਹਿਲਾਂ ਮੈਨੂੰ। ਹਾਂ ਆ ਯਾਰ,
ਵਿਚਾਰ ਸਾਂਝੇ ਕਰਨ ਆਏ ਨੇ।
ਆਹ ਦੇਖ ਲਓ ਜੀ ਮੁੱਛਾਂ ਨੂੰ, ਐ ਚਾੜ੍ਹਦਾ ਮੁੱਛਾਂ ਜੱਟ। ਥੱਲੇ ਕਰ ਲਈਆਂ।
ਆਪਾਂ ਨੂੰ ਆਦਤ ਹੀ ਨਹੀਂ ਥੱਲੇ।
ਸ਼ੁਗਲਾ ਕਰਦੇ ਆ ਜੀ। ਮੇਰੇ ਤਾਂ ਹੈ ਨਹੀਂ, ਨਾ ਤੇਰੇ ਆ, ਨਾ ਇਹਦੇ ਆ, ਨਾ ਇਹਦੇ ਆ।
ਸਾਰੀ ਦਿਹਾੜੀ ਪਈ ਪੈਂਦੇ।
ਨਹੀਂ ਨਹੀਂ, ਆ ਜਾਣਾ ਸੂਰਜ। ਕੱਲ੍ਹ ਇਸ ਟਾਈਮ ਚਮਕ ਗਿਆ ਸੀਗਾ ਉਦੋਂ ਪਹਿਲਾਂ।
ਕੱਲ੍ਹ ਕਿੱਥੇ ਸੂਰਜ ਸੀ ਯਾਰ? ਕੱਲ੍ਹ ਵੀ ਉਹ
ਧੁੰਦਲਾ ਸੀਗਾ, ਧੁੱਪ ਤਾਂ ਨਿਕਲੀ ਆ, ਧੁੰਦਲੀ।
ਹਾਂ ਜੀ, ਦੱਸਿਓ ਵੀਰੋ ਵੀ ਕੱਲ੍ਹ ਸੂਰਜ ਨਿਕਲਿਆ ਸੀ ਤੁਹਾਡੇ ਵਾਲੇ ਪਾਸੇ ਜੀ? ਸਾਡੇ ਤਾਂ ਸੂਰਜ ਸਾਰਜ ਨਿਕਲਦਾ ਕੋਈ ਨਹੀਂ ਜੀ, ਧੁੰਦ ਹੀ ਧੁੰਦ ਪਈ ਵੀ ਆ। ਨਹੀਂ, ਇਦਾਂ ਦੀ ਨਹੀਂ ਗੱਲ ਕਰਨੀ।
ਬਸ ਦੀ ਗੱਲ ਨਹੀਂ, ਮੌਸਮ ਦਾ ਅਸਰ ਹੁੰਦਾ ਭਾਈ ਸਾਹਿਬ। ਬਸ ਦੀ ਗੱਲ ਨਹੀਂ।
ਆਪਾਂ ਲੈ ਤਾਂ ਲਿਆ ਮਫਲਰ ਜਿਹਾ, ਪਰ ਠੰਡ ਠੁੰਡ ਤਾਂ ਹੈ ਨਹੀਂ ਗੀ ਯਾਰ।
ਵੈਸੇ ਹੀ।
ਪਰ ਕੱਪੜੇ ਪਾਏ ਤੇ ਵੀ ਗਰਮੀ ਨਹੀਂ ਲੱਗਦੀ, ਅੱਗੇ ਲੱਗਦੀ ਹੁੰਦੀ।
ਹਾਂ ਹਾਂ, ਉਹ ਨਹੀਂ ਲੱਗਦੀ ਹੈਗੀ, ਉਹ ਮਹਿਸੂਸ ਨਹੀਂ ਹੁੰਦੀ ਹੈਗੀ।
ਠੰਡ ਵੀ ਹੈ ਨਹੀਂ ਗੀ ਤੇ ਗਰਮੀ ਵੀ ਹੈ ਨਹੀਂ ਗੀ, ਤੇ ਠੀਕ ਆ।
ਲਓ ਜੀ, ਦੋਸਤ ਮਿੱਤਰ ਖੜ੍ਹੇ ਨੇ ਜੀ, ਬਾਈ ਹੁਣੀ ਸਾਰੇ ਪਿੰਡ ਵਾਲੇ।
ਛੱਤ ਵੈਸੇ ਕਾਲੀ ਕਰਾਈ ਹੋਈ ਆ?
ਨਹੀਂ, ਹੁੰਦੀ ਆ ਗੱਡੀਆਂ ਨੂੰ, ਕਈ ਗੱਡੀਆਂ ਨੂੰ ਆਉਂਦੀ ਆ ਛੱਤ ਕਾਲੀ।
ਨਹੀਂ ਤਾਂ ਦੂਜੀ ਆ ਨਾ।
ਫੋਰਚੂਨਰ ਸੀਗੀ, ਆਉਂਦੀ ਆ ਕਾਲੀ ਛੱਤ। ਛੱਤ ਕਾਲੀ ਆਉਂਦੀ ਆ। ਹਾਂ, ਸੇਮ ਆ, ਆਹ ਗੱਡੀ ਤੇ ਉਹ ਬਲੈਨੋ ਤਾਂ ਸੇਮ ਆ, ਸੇਮ ਹੀ ਆ, ਡਿੱਟੋ, ਕੋਈ ਫਰਕ ਨਹੀਂ ਹੈਗਾ।
ਕਿਸੇ ਚੀਜ਼ ਦਾ ਵੀ ਨਹੀਂ ਫਰਕ।
ਐਵਰੇਜ ਬਹੁਤ ਆ ਗਈ।
ਐਵਰੇਜ 20 ਪਲੱਸ।
ਆਹ ਤਾਂ CNG ਇੱਕ ਆਉਂਦੀ ਹੈ 34।
ਆਹ ਸਾਡੇ ਪਿੰਡ ਜੀ ਆਮ ਇਜਲਾਸ ਦੇ ਵਿੱਚ ਸ਼ਾਮਲ ਹੋਏ ਪਿੰਡ ਦੇ ਲੋਕ, ਪਤਵੰਤੇ ਸੱਜਣ ਇੱਧਰ ਵੀ ਖੜ੍ਹੇ ਨੇ ਜੀ, ਬਾਈ ਵੀਰ ਉੱਧਰ ਆਪੋ ਆਪਣਾ ਕੰਮ ਕਰ ਰਹੇ ਨੇ ਜੀ। ਇੱਧਰ ਵੀ ਖੜ੍ਹੇ ਨੇ ਮਿੱਤਰ। ਇਹਨੂੰ ਮਿਲੋ ਜੀ, ਇਹ ਸਾਡੇ ਪਿੰਡ ਦਾ ਲਾਦੇਨ ਆ ਜੀ। ਉੱਧਰ ਬਾਈ ਖੜ੍ਹੇ ਨੇ ਜੀ, ਗੁਰਿੰਦਰ ਸਰਪੰਚ ਦੇ ਡੈਡੀ ਜੀ, ਕੁਲਦੀਪ ਸਿੰਘ ਜੀ ਜੱਗਾ।
ਪਤਾ ਲੱਗੂਗਾ, ਉਹ ਦੇਖੀਏ ਕੀ ਬਣਦਾ।
ਕਿੱਦਾਂ ਜੀ?
ਸਟਾਪ। ਇਹਨੂੰ ਤੁਸੀਂ ਜਾਣਦੇ ਹੋ ਬਾਈ ਜੀ ਨੂੰ, ਇੱਕ ਦਿਨ ਤੁਹਾਨੂੰ ਮਿਲਾਇਆ ਸੀਗਾ ਜੀ ਇਹਨਾਂ ਨੂੰ, ਇਹ ਮੇਜਰ ਸਿੰਘ ਜੀ ਨੂੰ। ਇਹ ਹੁਣ ਚੁੱਪਚਾਪ ਬੈਠੇ ਨੇ, ਮੂੰਹ ਜਿਹਾ ਬੰਦ ਕਰੀ ਜੀ। ਹੁਣ ਇਹ ਸਮਝ ਨਹੀਂ ਆਉਂਦੀ ਇਹ ਮੂੰਹ ਬੰਦ ਕਾਹਤੇ ਕਰੀ ਬੈਠਾ ਆ। ਲਿਪ ਕਿਉਂ ਬੰਦ ਕੀਤੇ ਹੋਏ ਨੇ ਬਾਈ, ਇਹ ਕੀ ਗੱਲ ਆ? ਦੇਖੋ ਜੀ, ਇਹ ਝਾਕੀ ਜਾਂਦਾ ਜੀ, ਉਹ ਕਦੇ ਉਧਰ ਨੂੰ, ਕਦੇ ਇੱਧਰ ਨੂੰ। ਸ਼ੀਰੇ, ਕੀ ਗੱਲ? ਸਾਇਲੈਂਟ ਹੋਇਆ ਆ ਇਹ ਸ਼ੀਰੇ। ਇਹ ਸਾਡਾ ਵੱਡਾ ਬਾਈ ਆ ਜੀ। ਇਹ ਮਜ਼ਾਕ ਮੰਨਦਾ ਜੀ, ਕਹਿੰਦਾ ਜੀ ਜਾਣ ਦੇ ਪੰਡਤਾ।
ਪਿੰਡ ਦੇ ਨਵੇਂ ਕੰਮ ਸ਼ੁਰੂ ਕਰਨੇ ਆ ਜੀ। ਸਾਰੇ ਜਾਣੇ ਆਪਣੇ ਆਪਣੇ ਜੋ ਵੀ ਕੰਮ ਕਰਾਉਣ ਵਾਲੇ ਨੇ ਜੀ, ਸਾਰੇ ਸੁਝਾਅ ਆਪਦੇ ਸਾਨੂੰ ਦੱਸਣ, ਉਸ ਹਿਸਾਬ ਨਾਲ ਫਿਰ ਆਪਾਂ ਨਵੇਂ ਕੰਮ ਜੋ ਸ਼ੁਰੂ ਕਰ ਸਕੀਏ। ਹਾਂਜੀ, ਆਪਣੇ ਜੀ ਨਗਰ ਨੂੰ ਜਿਹੜੇ ਬਾਈਪਾਸ ਦੇ ਪੈਸੇ ਆਏ ਸੀਗੇ ਜੀ, ਉਹ ਤੋਂ ਹੁਣ ਆਪਣੇ ਕੋਲ 3 ਕਰੋੜ 29 ਲੱਖ ਦੀ ਇੱਕ ਐਫਡੀ ਰਹਿ ਗਈ ਜੀ। ਟੋਟਲ ਮਿਲਾ ਕੇ 3 ਕਰੋੜ 82 ਲੱਖ ਰੁਪਈਆ ਵਿਆਜ ਪਾ ਕੇ ਹੁਣ ਤੱਕ ਬਣਦੇ ਅੱਜ ਤੱਕ। ਤੇ ਜੀ ਇੱਕ ਆਪਣੇ ਕੋਲੇ ਜੀ 10 ਲੱਖ 11 ਹਜ਼ਾਰ ਰੁਪਈਆ ਆਈਸੀਆਈਸੀ ਬੈਂਕ ਦੇ ਖਾਤੇ 'ਚ ਜਮ੍ਹਾਂ ਨੇ। ਜਿਹਦੇ ਚੋਂ ਜੀ ਆਪਣੇ 3 ਲੱਖ 15 ਹਜ਼ਾਰ ਰੁਪਈਆ ਆਹ ਪਾਰਕ ਜਿੱਥੇ ਆਪਾਂ ਬੈਠੇ ਹਾਂ ਜੀ, ਲਾਈਟਾਂ ਦਾ ਬਿੱਲ ਆ ਜੀ। ਤੇ 2,86,000 ਰੁਪਈਆ ਬਿੱਲ ਜੀ ਆਪਣੇ ਜਿਹੜੀ ਹੰਬੜਾ ਰੋਡ ਤੇ ਲਾਈਟਾਂ ਲੱਗੀਆਂ ਨੇ, ਉਹਦਾ ਬਿੱਲ ਦੇਣਦਾਰ ਆਪਾਂ ਜੀ। ਬਾਕੀ ਇਹ 'ਚ ਤਨਖਾਹਾਂ ਤਨਖੂਹਾਂ ਵੀ ਦੇਣ ਵਾਲੀਆਂ ਰਹਿੰਦੀਆਂ ਨੇ, ਜਿਵੇਂ ਆਪਣੇ ਕਰਮਚਾਰੀ ਸਫਾਈ ਕਰਦਾ ਜੀ ਤੇ ਪਾਰਕ ਵਾਲਾ ਮੁੰਡਾ, ਉਹਦਾ ਵੀ ਤਨਖਾਹਾਂ ਦੇਣ ਵਾਲੀਆਂ ਉਹ ਵੀ ਆਪਣੀਆਂ ਰਹਿੰਦੀਆਂ ਨੇ ਇਹਨਾਂ ਪੈਸਿਆਂ 'ਚੋਂ। ਇਹ ਆਪਣੇ ਕੋਲ ਹੁਣ ਤੱਕ ਦੇ ਸਾਰੇ ਪੈਸੇ।
ਚਲੋ।
ਹੁਣ ਤੁਸੀਂ ਆਪਣਾ ਜਿਹੜਾ ਹੈਗੇ ਨੇ ਸੁਝਾਅ ਕਰ ਸਕਦੇ ਹੋ।
ਇਹ ਬਾਈ ਸਰਪੰਚ ਆ ਜੀ, ਜਿਹੜਾ ਆਪਣੇ ਪਿੰਡ ਦਾ ਨਵਾਂ ਬਣਿਆ ਜੀ। ਪਿੰਡ ਦੇ ਲਈ ਜੋ ਵੀ ਹਿਸਾਬ ਕਿਤਾਬ ਆ ਜੀ, ਉਹ ਦੱਸ ਰਹੇ ਨੇ ਜੀ ਵੀ ਆਪਣੇ ਪਿੰਡ ਦੇ ਵਿੱਚ ਆਹ ਹਿਸਾਬ ਕਿਤਾਬ ਬਚਿਆ ਹੈ ਜੀ, ਤੇ ਜੋ ਵੀ ਪੈਸਾ ਬਚਿਆ ਜੀ, ਉਹ ਪਿੰਡ ਦਾ ਜੋ ਵੀ ਕਾਰਜ ਹੋਣ ਵਾਲਾ, ਜੋ ਵੀ ਕੰਮ ਹੋਣ ਵਾਲਾ, ਉਹਦੇ ਲਈ ਤੁਹਾਡਾ ਆਪਣੇ ਸੱਜਣਾ ਮਿੱਤਰਾਂ ਤੋਂ ਪੁੱਛ ਰਹੇ ਨੇ ਵੀ ਤੁਸੀਂ ਆਪਣਾ ਸੁਝਾਅ ਦਿਓ, ਜੋ ਵੀ ਕੰਮ ਰਹਿੰਦਾ ਹੈ, ਜੋ ਵੀ ਕੰਮ ਕਰਨ ਵਾਲਾ ਸਾਨੂੰ ਦੱਸੋ। ਉਸ ਲਈ ਉਹ ਉਸ ਮਤੇ ਤੇ ਗੱਲ ਕਰ ਰਹੇ ਨੇ ਜੀ।
17 ਦਸੰਬਰ ਤੱਕ ਦਾ ਰਹਿੰਦਾ।
2,86,620 ਅੱਡੇ ਵਾਲੀਆਂ ਲਾਈਟਾਂ ਦਾ ਬਿੱਲ ਆ ਜੀ। ਉਹ ਅਲੱਗ ਮੀਟਰ ਹੈ ਗ੍ਰਾਮ ਪੰਚਾਇਤ ਦੇ ਨਾਂ ਤੇ, ਇਹ ਅਲੱਗ ਹੈ। ਉਹ ਤਾਂ ਫਿਰ ਕਰਾਵਾਂਗੇ ਜੀ, ਕੱਲ੍ਹ ਹੀ ਪਤਾ ਲੱਗਿਆ, ਕੱਲ੍ਹ ਬਿੱਲ ਕਢਾਇਆ ਜੀ।
ਦੇਖੋ ਜੀ, ਸਾਡੇ ਪਿੰਡ ਦੇ ਜੋ ਸਰਪੰਚ ਬਣਿਆ ਜੀ, ਮੁੰਡੇ ਦੀ ਵਧੀਆ ਸੋਚ ਆ, ਜੋ ਵੀ ਦੱਸ ਰਹੇ ਨੇ ਆਪਣੇ ਪਿੰਡ ਦੀ ਜਨਤਾ ਨੂੰ, ਜੋ ਵੀ ਆ ਪਿੰਡ ਦੇ ਨਗਰ ਵਾਸੀਆਂ ਨੂੰ ਜੋ ਦੱਸ ਰਹੇ ਨੇ ਜੀ, ਉਹ ਸਾਰੀਆਂ ਗੱਲਾਂ ਬੋਲ ਕੇ ਸਾਰਿਆਂ ਦੇ ਸਾਹਮਣੇ ਦੱਸ ਰਹੇ ਨੇ।
ਨਹੀਂ ਜੀ, ਕਿਸੇ ਖਾਤੇ 'ਚ 5000 ਹੈ ਜੀ, ਇੱਕ ਸਲੇਮਪੁਰ ਬੈਂਕ 'ਚ 40,000 ਰੁਪਈਆ ਜੀ।
ਕਿੰਨੇ ਖਾਤੇ ਸੀ ਟੋਟਲ?
ਨੌ ਖਾਤੇ।
ਜਿਹੜੀ ਮੇਨ ਆਈਸੀਆਈ
ਉਹ ਹੈਗਾ ਜੀ 5 ਲੱਖ ਰੁਪਈਆ, 5,59,000, 93,000 ਰੁਪਈਆ ਉਹ ਹੈ।
ਤੇ ਸੱਜਣਾ ਮਿੱਤਰਾਂ ਤੋਂ, ਪਿੰਡ ਵਾਸੀਆਂ ਤੋਂ ਸਾਈਨ ਕਰਵਾ ਰਿਹਾ ਜੀ ਮੈਂਬਰ। ਲਓ ਜੀ, ਸਾਡੇ ਪਿੰਡ ਦੇ ਜੋ ਵੀ ਮਸਲੇ ਆ ਜੀ, ਉਹਦਾ ਹੱਲ ਕਰਵਾਉਣ ਦੇ ਲਈ। ਇਹ ਸਾਈਨ ਕਰਵਾ ਰਹੇ ਆ ਜੀ। ਕਰ ਬਈ ਸਾਈਨ, ਅੰਗਰੇਜ਼ੀ 'ਚ ਕਰ ਰਹੇ ਆ।
ਮਾਰ ਦੇ ਜਲਦੀ ਕਰ। ਤੂੰ ਵੀ ਕਰ ਲੈਣਾ ਨਾ। ਰਿੰਟੂ, ਤੂੰ ਕਰ ਲੈਣਾ।
ਲਓ ਜੀ।
ਨਾ, ਇਹਨੂੰ ਮਿਲੋ ਜੀ, ਜਾਣਦੇ ਹੀ ਆ ਤੁਸੀਂ ਤਾਂ ਜੀ। ਇਹ ਮੁੰਡਾ ਜੀ।
ਵੀਡੀਓ ਲੈਣੀ ਆ ਮੈਂ ਵੀ ਪਾਉਣੀ ਆ ਜੀ।
ਅੱਛਾ, ਫੇਸਬੁੱਕ ਤੇ।
ਚਾਹੀਦੀ ਆ ਮੈਨੂੰ।
ਠੀਕ ਆ।
ਬਣਾ ਲਓ ਤੁਸੀਂ।
ਠੀਕ ਆ। ਲਓ ਜੀ, ਸਰ ਸਾਈਨ ਕਰਵਾ ਰਹੇ ਆ ਜੀ ਮੁੰਡਾ। ਲਓ, ਮੇਰੇ ਤੋਂ ਤਾਂ ਨਹੀਂ ਕਰਾਉਣੇ। ਯੂਟਿਊਬ, ਫੇਸਬੁੱਕ ਨਹੀਂ ਹੈ। ਹਾਂ ਜੀ, ਮੈਂਬਰ ਬੈਠੇ ਨੇ ਜੀ ਨਾਲ, ਪੰਚਾਇਤ ਅਫਸਰ ਆਇਆ ਹੋਇਆ ਜੀ, ਸਰਪੰਚ ਆ, ਮੈਂਬਰ ਬੈਠੇ ਨੇ ਜੀ। ਨਾ ਮੋਨੂ ਜੀ ਮੈਂਬਰ ਆਪਣੇ ਪਿੰਡ ਮਲਕਪੁਰ ਦਾ ਜੀ, ਇਹ ਸਾਈਨ ਕਰਵਾ ਰਿਹਾ ਜੀ ਆਮ ਲੋਕਾਂ ਤੋਂ, ਆਮ ਪਿੰਡ ਦੇ ਜਨਤਾ ਤੋਂ, ਵੀ ਜੋ ਵੀ ਆਪਣੇ ਮਸਲੇ ਨੇ ਪਿੰਡ ਦੇ, ਉਹਨਾਂ ਲਈ ਪੰਚਾਇਤ ਅਫਸਰਾਂ ਤੱਕ ਪਹੁੰਚਾਈ ਜਾਵੇ ਜੀ ਗੱਲ। ਇਹ ਪਿੰਡ ਦੇ ਆਪਣੇ ਇਕੱਠ ਹੋਇਆ ਹੋਇਆ ਜੀ ਨਗਰ ਦਾ।
ਹਾਂਜੀ ਦੋਸਤੋ, ਅੱਜ ਪਿੰਡ ਵਿੱਚ ਆਮ ਇਜਲਾਸ ਹੋਇਆ, ਉਹਦੇ ਵਿੱਚ ਪਿੰਡ ਦੇ ਸਰਪੰਚ, ਮੈਂਬਰ ਤੇ ਆਮ ਲੋਕਾਂ ਨੇ ਆਪਣੇ ਵਿਚਾਰ ਰੱਖੇ ਤੇ ਆਮ ਲੋਕਾਂ ਨੇ, ਜੋ ਪਿੰਡ ਦੇ ਨਗਰ ਨਿਵਾਸੀ ਆ, ਉਹਨਾਂ ਨੇ ਆਪਣੇ ਮਸਲੇ ਤੇ ਗੱਲ ਕੀਤੀ ਆ ਵੀ ਸਾਡਾ ਇਹ ਮਸਲਾ ਸੁਲਝਾਓ। ਸੋ ਆਉਣ ਵਾਲੇ ਟਾਈਮ ਦੇ ਵਿੱਚ ਜੋ ਇਹ ਪਿੰਡ ਦੀ ਪੰਚਾਇਤ ਬਣੀ ਹੈ ਜੀ, ਉਹ ਚੀਜ਼ ਦਾ ਹੱਲ ਜ਼ਰੂਰ ਕਰਨਗੇ। ਸੋ ਧੰਨਵਾਦ।